ਪਾਓ ਜੀ, ਪਾਓ ਜੀ।
ਜਿਹੜੀ ਅੱਜ ਜਿਹੜੀ ਅੱਜ ਆਪਾਂ ਸਟੋਰੀ ਕਵਰ ਕਰ ਰਹੇ ਸੀ, ਸਟੋਰੀ ਕਵਰ ਕਰ ਰਹੇ ਆ ਅਰਸ਼ ਦੀ ਤੇ ਮੁੰਡਾ ਲਵਪ੍ਰੀਤ ਤੇ ਲੜਕੀ ਅਰਸ਼, ਜਿਹਦੇ ਦੋਸ਼ ਲਾਏ ਮੁੰਡੇ ਵਾਲੇ ਸਾਡੇ ਨਾਲ ਲਾਈਨ ਤੇ ਜੁੜੇ, ਜਿਨ੍ਹਾਂ ਦਾ ਇਹ ਕਹਿਣਾ ਵੀ ਸਾਡੇ ਮੁੰਡੇ ਵਾਲੀ ਸਾਈਡ ਤੋਂ ਸਾਡੇ ਪੈਸੇ ਬਹੁਤ ਲੱਗ ਗਏ ਤੇ ਲੜਕੀ ਕੈਨੇਡਾ ਜਾ ਕੇ ਇੰਨਾ ਸਾਡੇ ਨਾਲ ਬੋਲਣੋਂ ਹਟ ਗਈ, ਅਸੀਂ ਚਾਲੀ ਲੱਖ ਥੱਲੇ ਆ ਗਏ।
ਹਾਂਜੀ ਹਾਂਜੀ ਹਾਂਜੀ, ਲਵਪ੍ਰੀਤ। ਹਾਂਜੀ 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 ਹਾਂਜੀ। ਨਹੀਂ ਜੀ ਨਹੀਂ।
ਅਰਸ਼ ਦਾ ਸਾਥ ਦੇ ਰਹੇ ਨੇ ਉਹਦੇ ਮਾਪੇ।
ਹਾਂਜੀ ਹਾਂਜੀ
ਪਰ ਫੌਜੀ ਸਾਹਿਬ, ਸਤਿਕਾਰਯੋਗ ਚਿਤਵਿੰਦਰ ਸਿੰਘ ਢਿੱਲੋਂ, ਢਿੱਲੋਂ ਸਾਹਿਬ ਲਾਈਨ ਤੇ ਤੁਸੀਂ ਤੁਸੀਂ ਚਿਤਵਿੰਦਰ ਬੋਲ ਰਹੇ ਹੋ ਜੀ?
ਹਾਂਜੀ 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 ਹਾਂਜੀ।
ਜੀ ਚਿਤਵਿੰਦਰ ਜੀ, ਤੁਸੀਂ ਮੈਂ ਦੂਸਰੇ ਫੋਨ ਤੋਂ ਤੁਹਾਨੂੰ ਫੋਨ ਲਾ ਲਾਂ ਪਲੀਜ਼, ਤੁਸੀਂ ਉਹ ਤੋਂ ਚੱਕ ਲਓਗੇ?
ਲਾ ਲਾ ਲਓ ਜੀ, ਲਾ ਲਓ, ਕੋਈ ਗੱਲ ਨਹੀਂ। ਹੁਣ ਮੈਂ ਤੁਹਾਨੂੰ ਫੋਟੋਆਂ ਵੀ ਪਾਉਣਾ, ਵੀਡੀਓ ਵੀ ਭੇਜਦਾ ਮੁੰਡੇ ਦੀ ਇਹਦੇ ਦੀਆਂ, ਕੋਈ ਗੱਲ ਨਹੀਂ, ਤੁਹਾਨੂੰ ਦੱਸਦੇ ਪ੍ਰੂਫ ਦਿੰਦੇ ਆਂਗੇ।
ਹਰ ਹਾਂ ਹਾਂ ਚਿਤਵਿੰਦਰ ਸਿੰਘ ਜੀ, ਹਰ ਇੱਕ ਗੱਲ ਤੁਸੀਂ ਲੁਕਾਉਣੀ ਨਹੀਂ।
ਹਾਂਜੀ, ਸੱਚੀ, ਬਿਲਕੁਲ ਸੱਚੀ, ਤੁਹਾਨੂੰ ਆਡੀਓ ਰਿਕਾਰਡਿੰਗ ਵੀਡੀਓ ਸਾਰਾ ਕੁਝ ਸੱਚ ਬੋਲ ਦੱਸਣਾ।
ਬਿਲਕੁਲ ਬਿਲਕੁਲ। ਹੂੰ
ਇਹ ਚਾਰ ਦਿਨ ਪਹਿਲਾਂ ਰਾਜੀ ਬੰਦਾ ਕਰਕੇ ਆਇਆ ਇਹ।
ਚਿਤਵਿੰਦਰ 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 ਜੀ, ਤੁਸੀਂ ਵੱਡੇ ਹੋ, ਸਤਿਕਾਰਯੋਗ।
ਹਾਂਜੀ ਹਾਂਜੀ ਹਾਂਜੀ।
ਚੁਰਾਨਵੇਂ
ਛੇ ਸਤਵੰਜਾ।
ਆਏ ਆਏ ਤੇ ਆਏ ਆ ਆ ਤੁਹਾਨੂੰ ਦੂਜੇ ਨੰਬਰ ਤੋਂ ਇੱਕ ਲਾਈਨ ਆਈ ਹੈ ਜੀ, ਪਲੀਜ਼ ਚੱਕਿਓ ਚਿਤਵਿੰਦਰ ਜੀ।
ਹਜੇ ਆਇਆ ਨਹੀਂ ਜੀ ਮੈਨੂੰ ਕੁਛ।
ਆ ਜਾਊਗਾ, ਆ ਗਿਆ।
ਹੈਲੋ।
ਹਾਂ ਜੀ ਚਿਤਵਿੰਦਰ ਜੀ, ਤੁਸੀਂ ਪਲੀਜ਼ ਹਾਂ ਬਣੇ ਰਹਿਣਾ ਜੀ ਲਾਈਨ ਤੇ।
ਹਾਂਜੀ ਵੀਰ ਜੀ।
ਚਿਤਵਿੰਦਰ, ਸਟੋਰੀ ਅਸੀਂ ਕਵਰ ਕੀਤੀ, ਗੱਲ ਚੱਲੀ ਵੀ ਚਾਲੀ ਲੱਖ ਲੱਗ ਗਿਆ, ਹੁਣ ਅਸਲ 'ਚ ਗੱਲ ਗਈ ਕਿੱਧਰ ਨੂੰ ਹੈ?
ਹਾਂਜੀ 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 ਕਰੋ ਜੀ। ਹਾਂਜੀ, ਗੱਲ ਦੱਸ ਇਹ ਕੀ ਕਰ ਰਹੇ ਨੇ ਜੀ, ਦੱਸਦਾ ਤੁਹਾਨੂੰ ਸਾਰਾ ਕੁਛ ਅਸੀਂ ਰਿਕਾਰਡਿੰਗਾਂ ਤੁਹਾਨੂੰ ਭੇਜ।
ਆਪਾਂ ਦੇਖੋ, ਮੈਂ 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 ਸਾਰਾ ਕੁਝ ਸੁਣੂੰਗਾ, ਮੈਂ ਸਾਰਾ ਕੁਝ ਦੱਸੂ ਤੁਹਾਨੂੰ, ਬਸ ਇੰਨੀ ਬੇਨਤੀ ਕਰੂੰ, ਬਹੁਤ ਵੱਡੀ ਗਿਣਤੀ 'ਚ ਸਾਡੇ ਪਰਿਵਾਰ ਸੁਣ ਰਹੇ ਨੇ, ਆਪਾਂ ਬਸ ਸੱਭਿਅਕ ਗੱਲਾਂ ਕਰਾਂਗੇ, ਠੀਕ ਹੈ ਜੀ?
ਹਾਂਜੀ ਹਾਂ ਹਾਂ ਹਾਂਜੀ ਹਾਂ
ਤੇ ਮੈਨੂੰ ਤੁਸੀਂ ਦੱਸੋ ਵੀ ਚੱਕਰ ਕੀ ਆ?
ਹਾਂਜੀ ਹਾਂਜੀ।
ਤੁਸੀਂ ਕੁੱਟਣ ਗਏ ਜੀ ਇਹਨਾਂ ਦੇ ਮੁੰਡੇ ਨੂੰ ਵਿਆਹ ਤੋਂ ਪਹਿਲਾਂ?
ਚੱਕਰ ਸਰ ਸਾਨੂੰ ਨਹੀਂ ਨਹੀਂ ਜੀ, ਕੋਈ ਕੋਈ ਗੱਲਬਾਤ ਨਹੀਂ ਸਰ। ਅਸੀਂ ਵਿਆਹ ਕਰਕੇ ਕੁੜੀ ਭੇਜੀ ਹੈ ਜੀ, ਵਿਆਹ ਕਰਿਆ ਜੀ ਇਹਨਾਂ ਨੇ।
ਜੀ ਜੀ ਜੀ
ਵਿਆਹ ਤੋਂ ਬਾਅਦ ਇਹਨਾਂ ਨੇ ਜਦੋਂ ਮੁੰਡੇ ਦੀ ਪਹਿਲਾਂ ਵੀ ਪੁਲਿਸ 'ਚ ਭਰਤੀ ਕਰਾਉਣਾ, ਪੁਲਿਸ 'ਚ ਇਹਨਾਂ ਦਾ ਮੁੰਡਾ ਹੋਇਆ ਨਹੀਂ ਜੀ।
ਜੀ।
ਇਹਨਾਂ ਨੇ ਫਿਰ ਕੁੜੀ ਦਾ ਮੋਹਰੀ ਬਣਾ ਲਿਆ ਵੀ ਕੁੜੀ ਦੇ ਦੋ ਮਹੀਨੇ ਰਹਿੰਦੇ ਤੇ ਆਈਲੈਟਸ ਹੋਣ ਦੇ ਐਕਸਪਾਇਰ।
ਹੂੰ ਹੂੰ
ਇਹਨਾਂ ਨੇ ਫਿਰ ਕੁੜੀ ਦੀ ਫਾਈਲ ਲਾਤੀ ਜੀ।
ਹੂੰ
ਫਾਈਲ ਲਾਉਣ ਤੋਂ ਕੁੜੀ ਦਾ ਵੀਜ਼ਾ ਆ ਗਿਆ ਜੀ।
ਜੀ।
ਵੀਜ਼ਾ ਆਉਣ ਤੋਂ ਬਾਅਦ ਜੀ ਕੁੜੀ ਬਾਹਰੇ ਵਗ ਗਈ।
ਹੂੰ ਹੂੰ
ਮੈਂ ਤੁਹਾਨੂੰ ਮੋਟ ਬਾਹਰੇ ਵਗ ਗਈ ਜੀ, ਮੁੰਡੇ ਦੀ ਉਮਰ ਘੱਟ ਤੀ ਜੀ।
ਹੂੰ
ਉਹ ਕਿਉਂਕਿ ਮੇਰੇ ਅਕਾਊਂਟ ਰਾਹੀਂ ਮੈਂ ਭੇਜਿਆ ਜੀ, ਮੈਂ ਆਪਣੇ ਨਾਂ ਤੇ ਕੁੜੀ ਭੇਜੀ ਤੀ।
ਹੂੰ
ਤੇ ਉਹ ਕੁੜੀ ਦੀ ਮੁੰਡੇ ਦੀ ਜਦੋਂ ਉਮਰ ਪੂਰੀ ਹੋ ਗਈ ਜੀ, ਉਦੋਂ ਦੂਏ ਦਿਨ ਇਹਨਾਂ ਨੇ ਟਿਕਟ ਕਰਾਤੀ ਜੀ।
ਹੂੰ
ਟਿਕਟ ਕਰਾਉਣ ਤੋਂ ਬਾਅਦ ਕੁੜੀ ਐਮਰਜੈਂਸੀ ਦੇ ਪੇਪਰ ਹੋ ਰਹੇ ਤੇ ਜੀ ਬੱਚੇ ਦੇ, ਐਮਰਜੈਂਸੀ ਜਹਾਜ਼ 'ਚ ਉਰੇ ਦਸ ਦਿਨਾਂ ਵਾਸਤੇ ਛੁੱਟੀ ਲੈ ਕੇ ਆਈ ਹੈ ਜੀ।
ਹੂੰ ਹੂੰ
ਉਰੇ ਫਿਰ ਅਸੀਂ ਸੇਵਾ ਕੇਂਦਰ 'ਚ ਕੋਰਟ ਮੈਰਿਜ ਕਰਵਾਈ ਆ ਜੀ ਭਵਾਨੀਗੜ੍ਹ।
ਜੀ ਜੀ।
ਕੋਰਟ ਮੈਰਿਜ ਕਰਵਾਉਣ ਤੋਂ ਬਾਅਦ ਦਸੇ ਦਿਨ ਕੁੜੀ ਆਪਦੇ ਸਹੁਰੀ ਰਹੀ ਹੈ ਜੀ। ਸਾਡੇ ਕੋਲੇ ਦਿਨ 'ਚ ਆ ਜਾਂਦੀ ਘੰਟਾ ਦੋ ਘੰਟੇ ਬਸ, ਦੋ ਵਾਰ। ਉਸ ਤੋਂ ਬਾਅਦ ਸਾਡੇ ਕੋਲ ਕੁੜੀ ਆਈ ਨਹੀਂ। ਇਹਨਾਂ ਇਹੀ ਕੁੜੀ ਨੂੰ ਜਹਾਜ਼ ਚੜ੍ਹ ਕੇ ਆਏ ਨੇ ਜੀ ਦਸ ਦਿਨਾਂ ਤੋਂ ਬਾਅਦ।
ਜੀ ਜੀ।
ਤੇ ਫਿਰ ਉਸ ਤੋਂ ਬਾਅਦ ਜੀ ਕੁੜੀ ਨੇ ਆਪਦੇ ਡਾਕੂਮੈਂਟ ਤੇ ਜੋ ਬੁਲਾਉਣੀ ਸੀ, ਕਿਹੜਾ ਕੋਈ ਮਨ 'ਚ ਬੇਈਮਾਨਾ ਸੀਗਾ ਜੀ।
ਟਰੂ।
ਸਹੀ ਡਾਕੂਮੈਂਟ ਲਾ ਕੇ ਕੁੜੀ ਨੇ ਜਦੀ ਫਾਈਲ ਲਾਤੀ ਜੀ ਬੱਚੇ ਦੀ, ਇਹਦੀ ਲਵਪ੍ਰੀਤ ਦੀ। ਇਹਨਾਂ ਦਾ ਛੇ ਮਹੀਨਿਆਂ ਦੇ ਵਿੱਚ ਵਿੱਚ ਵੀਜ਼ਾ ਆ ਗਿਆ ਜੀ।
ਹੂੰ
ਦੇਖੋ
ਜੀ।
ਜਾਂਦੀ ਕੁੜੀ ਨੂੰ ਦਾਜ ਮੰਗਣ ਲੱਗ।
ਆ ਇੱਕ ਜਣਾ ਬੋਲੋ, ਐ ਨਾ ਕਰੋ, ਮੈਨੂੰ ਨਾ ਵੈਸੇ ਨਹੀਂ ਵਧੀਆ ਲੱਗਦਾ ਕੋਈ ਇੱਕ ਬੋਲਦਾ ਹੋਵੇ ਦੂਜਾ ਮਗਰ ਬਿੱਲੀਆਂ ਜੀਆਂ ਬੁਲਾਈ ਜਾਵੇ।
ਵੀਜ਼ਾ।
ਜੀ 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 ਹਾਂਜੀ।
ਹਾਂ, ਨਾ ਨਾ ਜੀ, ਮੈਂ ਤੁਹਾਨੂੰ ਦੱਸ ਰਿਹਾ ਵੀ ਇਹ ਵੀਜ਼ਾ ਆ ਗਿਆ ਜੀ ਬੱਚੇ ਦਾ। ਚਲੋ ਸਾਨੂੰ ਵੀ ਬਹੁਤ ਖੁਸ਼ੀ ਸੀ ਵੀ ਸਹਾਰਾ ਬਣਿਆ ਕੁੜੀ ਦਾ, ਕੁੜੀ ਪੜ੍ਹਾਈ ਕਰਦੇ ਸੀ, ਕਿਉਂ ਇੰਨੀ ਕਮਾਈ ਹੈ ਨਹੀਂ ਸੀ ਕਿ ਉੱਧਰ ਕੰਮ ਵੀ ਨਹੀਂ ਸੀ ਮਿਲਿਆ ਕੁੜੀ ਨੂੰ।
ਹੂੰ ਹੂੰ
ਚਲੋ ਅਸੀਂ ਬਹੁਤ ਖੁਸ਼, ਅਸੀਂ ਵੀ ਇੱਥੇ ਗਏ ਜੀ ਘਰੇ ਇਹਨਾਂ ਦੇ, ਇਹਨਾਂ ਨੇ ਦੋ ਬੱਚਾ ਤੋਰਿਆ ਆਪਦਾ, ਸਾਰਾ ਕੁਛ ਕਰਕੇ ਇਹ ਦਿੱਲੀ ਨੂੰ ਭੇਜ ਤੇ ਇਹ ਏਅਰਪੋਰਟ ਤੇ ਛੱਡਿਆ।
ਜੀ
ਇਹ ਏਅਰਪੋਰਟ ਤੋਂ ਕੁੜੀ ਲੈ ਗਈ ਜੀ ਇਹਨੂੰ ਆਪਦੇ ਕੋਲੇ,
ਜੀ ਜੀ
ਕੁੜੀ ਲੈ ਗਈ ਜੀ ਜਾ ਕੇ ਕੁੜੀ ਨੂੰ ਨਾਲ। ਚਲੋ ਉੱਥੇ ਇਹ ਜਾਣ ਸਾਰ ਰੋਣ ਲੱਗ ਗਿਆ ਜੀ ਮੁੰਡਾ।
ਜੀ। ਮੈਂ ਚਿਤਵਿੰਦਰ ਜੀ ਤੁਹਾਨੂੰ ਇੱਥੇ ਰੋਕੂੰਗਾ।
ਦੂਏ ਦਿਨ ਜੋ ਤੁਹਾਨੂੰ ਪਤਾ ਲੱਗਾ ਵੀ ਮੁੰਡਾ ਰੋਣ ਲੱਗ ਗਿਆ।
ਚਿਤਵਿੰਦਰ ਜੀ ਇੱਕ ਮਿੰਟ ਮੇਰੀ ਗੱਲ ਸੁਣਿਓ, ਥੋੜੀ ਜਿਹੀ ਸਟੋਰੀ ਮੈਂ ਬਰੀਫ ਕਰ ਦਿਆਂ ਵੀ ਚੱਲ ਕੀ ਰਹੀ ਆ, ਕੁਝ ਸਰੋਤੇ ਸਾਡੇ ਜਿਹੜੇ ਲੇਟ ਜੁੜੇ ਨੇ ਉਹਨਾਂ ਨੂੰ ਵੀ ਪਤਾ ਲੱਗਣੀ ਚਾਹੀਦੀ ਗੱਲ।
ਹਾਂ
ਅੱਜ ਦੇ ਪ੍ਰੋਗਰਾਮ 'ਚ ਸਾਡੇ ਨਾਲ ਗੁਰਮੀਤ ਸਿੰਘ ਫੌਜੀ ਸਾਹਿਬ ਜਿਹੜੇ ਲਾਈਨ ਤੇ ਆਏ, ਉਹਨਾਂ ਨੇ ਦੱਸਿਆ ਵੀ ਉਹਨਾਂ ਦੇ ਮੁੰਡੇ ਨੇ ਲਵ ਮੈਰਿਜ ਕਰਾਈ, ਨੂੰਹ ਨੂੰ ਉਹਨਾਂ ਨੇ ਪੈਸੇ ਚਾਲੀ ਲੱਖ ਦੇ ਕਰੀਬ ਖਰਚ ਕੇ, ਤੇਈ ਪਹਿਲਾਂ ਲੱਗਿਆ, ਸਾਢੇ ਛੇ ਵਿਆਹ ਤੇ ਲੱਗਿਆ, ਸਾਢੇ ਨੌ ਲੱਖ ਬਾਅਦ ਚੋਂ ਭੇਜਿਆ ਤੇ ਇੰਨੇ ਪੈਸੇ ਲਾ ਕੇ ਕੈਨੇਡਾ ਭੇਜੀ।
ਹਾਂਜੀ ਹਾਂਜੀ
ਉਦੋਂ ਬਾਅਦ ਚੋਂ ਮੁੰਡੇ ਨਾਲ ਮੈਰਿਜ ਰਜਿਸਟਰ ਕਰਾਉਣ ਦੇ ਲਈ ਕੁੜੀ ਪੰਜਾਬ ਚਲ ਗਈ। ਪੰਜਾਬ ਤੋਂ ਫੇਰ ਰਜਿਸਟਰ ਕਰਾ ਕੇ ਦੋ ਚਾਰ ਮਹੀਨਿਆਂ ਬਾਅਦ ਮੁੰਡਾ ਕੈਨੇਡਾ ਪਹੁੰਚ ਗਿਆ। ਆ ਕੇ ਇੱਥੇ ਇਕੱਠੇ ਰਹੇ, ਪਰ ਫਿਰ ਇਹਨਾਂ ਦੀ ਕੋਈ ਆਪਸੀ ਗੱਲਬਾਤ ਕੋਈ ਹੋ ਗਈ ਇਹ ਕਹਿੰਦੇ, ਤੇ ਕੁੜੀ ਨਾਲੋਂ ਮੁੰਡਾ ਅੱਡ ਹੋ ਗਿਆ। ਉਹ ਕਹਿੰਦਾ ਵੀ ਮੈਂ ਮਰ ਸਕਦਾ, ਮੈਂ ਨਾਲ ਨਹੀਂ ਰਹਿਣਾਗਾ। ਫਿਰ ਇਹ ਅੱਡ ਹੋ ਗਏ। ਹੁਣ ਅਪਡੇਟ ਇਹ ਸੀ ਵੀ ਕੁੜੀ ਜਿਹੜੀ ਅਕਤੂਬਰ ਦੇ ਵਿੱਚ ਬੀਤੇ ਦੇ ਵਿੱਚ ਪੰਜਾਬ ਚਲ ਗਈ। ਹੁਣ ਫਿਰ ਅਸੀਂ ਪਹਿਲਾਂ ਵੀ ਕਹਿੰਦੇ ਹੁੰਨੇ ਆ ਵੀ ਇਹੋ ਜੀ ਕੋਈ ਗੱਲ ਨਹੀਂ ਹੁੰਦੀ, ਅਸੀਂ ਸਮਝਾ ਲਾਂਗੇ, ਗੱਲ ਕਰਾਂਗੇ। ਤੇ ਮੈਂ ਜਿਵੇਂ ਤੁਹਾਡੇ ਨਾਲ ਅੜਤਾਲੀ ਪਚਵੰਜਾ ਕੱਲ੍ਹ ਵਾਅਦਾ ਕੀਤਾ ਸੀ ਵੀ ਆਪਾਂ ਤਾਂ ਆਖਰੀ ਮਿੰਟ ਤੇ ਫੜ ਲਈਏ ਬੰਦੇ ਨੂੰ, ਪਰ ਚਿਤਵਿੰਦਰ ਜੀ ਸਾਡੇ ਲਾਈਨ ਤੇ ਦੁਬਾਰੇ ਸਾਡੇ ਨਾਲ ਜੁੜ ਗਏ। ਅਰਸ਼ ਵੀ ਬੇਟਾ ਸਾਡੇ ਨਾਲ, ਬੱਚੀ ਵੀ ਗੱਲ ਕਰੇਗੀ। ਸੋ ਹੁਣ ਉੱਥੇ ਸਾਡੇ ਕੋਲ ਗੱਲ ਕੀ ਪਹੁੰਚੀ, ਕੁੜੀ ਵਾਲੀ ਸਾਈਡ ਤੋਂ ਸਟੋਰੀ ਦੱਸਣ ਦੇ ਲਈ ਲੜਕੀ ਤੇ ਲੜਕੀ ਦਾ ਟੱਬਰ ਗੱਲ ਕਰ ਰਿਹਾ ਸਾਡੇ ਨਾਲ। ਜੀ ਚਿਤਵਿੰਦਰ ਜੀ ਕੰਟੀਨਿਊ।
ਹਾਂਜੀ ਤੇ ਬਸ ਇਹ ਵੀ ਇਹ ਬੱਚੇ ਨੂੰ ਲੈ ਗਈ ਜੀ ਏਅਰਪੋਰਟ ਤੋਂ ਕੁੜੀ ਜੀ। ਲਿਜਾਣ ਤੋਂ ਬਾਅਦ ਜੀ ਦੂਏ ਮੁੰਡਾ ਘਰੇ ਜਾ ਕੇ ਰੋਣ ਲੱਗ ਗਿਆ ਜੀ।
ਮੁੰਡੇ ਨੂੰ ਕਿੱਥੋਂ ਕਿੱਥੇ?
ਹੈਲੋ,
ਅੱਛਾ, ਏਅਰਪੋਰਟ ਤੋਂ ਘਰੇ ਲੈ ਗਈ, ਮੁੰਡਾ ਰੋਣ ਲੱਗ ਗਿਆ
ਏਅਰਪੋਰਟ ਤੋਂ ਜੀ, ਏਅਰਪੋਰਟ ਤੋਂ ਜੀ ਕੁੜੀ ਆ ਕੇ ਲੈ ਗਈ ਜੀ ਗੱਡੀ 'ਚ ਮੁੰਡੇ ਨੂੰ ਆਪਦੇ ਘਰੇ ਜੀ, ਉੱਥੇ ਜਿੱਥੇ ਰਹੇ ਸੀ।
ਜੀ।
ਤੇ ਜਦੋਂ ਲੈ ਗਈ ਜੀ ਘਰੇ ਮੁੰਡਾ ਰਿਹਾ ਹੈ
ਤੁਹਾਨੂੰ ਪਿੱਛੋਂ ਦੱਸ ਕੌਣ ਰਿਹਾ? ਚਿਤਵਿੰਦਰ ਜੀ, ਚਿਤਵਿੰਦਰ ਜੀ ਤੁਹਾਡੀ ਪਤਨੀ ਹੈ? ਤੁਹਾਡੀ ਪਤਨੀ ਹੈ ਤੁਹਾਡੇ ਕੋਲੇ?
ਨਾ, ਮੇਰੇ ਬੱਚੇ ਫਿਰਦੇ ਨੇ ਜੀ, ਬੱਚੇ ਨੇਗੇ ਮੇਰੇ, ਤਿੰਨ ਕੁੜੀਆਂ ਨੇ ਜੀ,
ਬੱਚੀ ਤੁਹਾਡੇ ਕੋਲ ਆਪਣੀ? ਅੱਛਾ, ਬੱਚੀਆਂ ਹੀ ਬੱਚੀਆਂ ਨੇ ਤੁਹਾਡੇ।
ਕੁੜੀ ਨੇ ਜੀ ਮੇਰੇ ਤਿੰਨ।
ਹਾਂ, ਅਰਸ਼ ਅਰਸ਼ ਕੋਲ ਆ ਜੀ ਤੁਹਾਡੇ?
ਹਾਂ, ਇਹ ਵੱਡੀ ਬੇਟੀ ਤੇ ਜੀ।
ਅਰਸ਼ ਨਾਲ ਮੇਰੀ ਗੱਲ ਕਰਾਇਓ, ਅਰਸ਼ ਸਾਰੀ ਗੱਲ ਦੱਸ ਸਕੇਗੀ ਆਪਾਂ ਨੂੰ।
ਹੈ ਜੀ, ਮੈਂ ਤੁਹਾਨੂੰ ਦੱਸ ਰਿਹਾ, ਮੇਰੀ ਤਾਂ ਸੁਣ ਲਓ ਜੀ।
ਨਹੀਂ, ਤੁਸੀਂ ਤੁਹਾਨੂੰ ਤਾਂ ਮਗਰੋਂ ਦੱਸੀ ਜਾਂਦਾ ਨਾ ਕੋਈ, ਤੁਹਾਨੂੰ ਤਾਂ ਮਗਰੋਂ ਦੱਸੀ ਜਾਂਦਾ ਨਾ ਕੋਈ।
ਅਰਸ਼ ਨੂੰ ਤਾਂ ਇੰਨਾ ਪਤਾ ਨਹੀਂ ਹੈਗਾ ਜਿਹੜਾ ਕੁਛ ਸਾਡੇ ਨਾਲ ਹੋਇਆ ਜੀ। ਮੈਂ ਰੋਕਤਾ ਜੀ ਬੱਚਿਆਂ ਨੂੰ, ਚਲੋ ਪੁੱਤ ਬੋਲਣਾ ਨਹੀਂ ਹੈਗਾ ਵਿੱਚ।
ਤੇ ਸਰ ਕੁੜੀ ਲੈ ਗਈ ਜੀ ਏਅਰਪੋਰਟ ਤੋਂ ਇਹਨੂੰ ਲਵਪ੍ਰੀਤ ਨੂੰ ਘਰੇ ਆਪਦੇ, ਚਾਹ ਪਾਣੀ ਦਿੱਤਾ ਜੀ।
ਜੀ ਸਰ।
ਉਦੋਂ ਬਾਅਦ ਉਹ ਲਵਪ੍ਰੀਤ ਕਹਿੰਦਾ ਵੀ ਮੇਰਾ ਜੀ ਨਹੀਂ ਲੱਗਦਾ, ਮੈਂ ਵਾਪਸ ਜਾਣਾ।
ਹੂੰ
ਵੀ ਇਹਨੇ ਆਪਦੇ ਮੰਮੀ ਡੈਡੀ ਨੂੰ ਵੀ ਕਿਹਾ ਤੇ ਅਰਸ਼ ਨੇ ਵੀ ਫੋਨ ਕਰਿਆ ਵੀ ਇਹਦਾ ਹੋ ਰਿਹਾ ਹੈਗਾ ਲਵਪ੍ਰੀਤ, ਇਹਨੂੰ ਕੀ ਹੋ ਗਿਆ ਵੀ ਕਾਹਤੋਂ ਨਹੀਂ ਇਹ ਰਹਿ ਰਿਹਾ। ਤੇ ਕਹਿੰਦਾ ਵੀ ਮੇਰੀ ਤਾਂ ਟਿਕਟ ਕਰਾ ਦਿਓ, ਮੈਂ ਤਾਂ ਵਾਪਸ ਜਾਣਾ।
ਜੀ।
ਇਹ ਰੋਈ ਗਿਆ ਜੀ। ਇਹਨਾਂ ਨੇ ਭਵਾਨੀਗੜ੍ਹ ਫੋਨ ਵੀ ਕਰਿਆ ਉਹਨਾਂ ਦੇ ਵੀ ਜੀ ਟਿਕਟ ਵਾਪਸ ਕਰਵਾਉਣੀ ਆ।
ਹੂੰ
ਫਿਰ ਇਹਨਾਂ ਨੇ ਇੱਕ ਨੰਬਰ ਦੇਤਾ ਜੀ ਕਿਸੇ ਮੁੰਡੇ ਦਾ ਉਹ ਲਵਪ੍ਰੀਤ ਨੂੰ ਜੀ। ਲਵਪ੍ਰੀਤ ਨੂੰ ਜਦੋਂ ਨੰਬਰ ਦੇਤਾ ਜੀ, ਉਹ ਨੰਬਰ ਤੋਂ ਇਹਨੇ ਮੁੰਡੇ ਨਾਲ ਗੱਲ ਕਰ ਲਈ ਜੀ। ਗੱਲ ਕਰਨ ਤੋਂ ਬਾਅਦ ਇਹ ਫਿਰ ਉਹਨੇ ਕੁਛ ਭੇਜ ਕੇ ਉਹ ਦੁਕਾਨ ਤੇ ਗਿਆ ਜੀ, ਉੱਥੇ ਜਾ ਕੇ ਪੰਜ ਡਾਲਰ ਦਾ ਕੋਈ ਨਸ਼ਾ ਲਿਆਇਆ, ਆਪਦਾ ਕਰ ਲਿਆ ਜੀ, ਸੈੱਟ ਹੋ ਗਿਆ ਲਵਪ੍ਰੀਤ ਜੀ।
ਹੂੰ ਹੂੰ ਹੂੰ
ਨੌ ਮਹੀਨੇ ਕੁੜੀ ਨਾਲ ਰਿਹਾ ਜੀ, ਇਹੀ ਕੁਛ ਨਸ਼ਾ ਕਰੀ ਗਿਆ ਜੀ ਜ਼ਿਆਦੇ। ਨਸ਼ਾ ਕਰਕੇ ਕੁੜੀ ਦਾ ਗਲ ਘੋਟਤਾ ਜੀ, ਸੱਟਾਂ ਮਾਰੀਆਂ ਲੱਤਾਂ ਤੇ, ਤੇ ਨੌ ਸਾਨੂੰ ਫਿਰ ਉਹ ਕੁੜੀ ਨੂੰ ਛੱਡ ਕੇ ਭੱਜ ਗਿਆ ਜੀ।
ਹੂੰ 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 ਹੂੰ
ਕੁੜੀ ਨੂੰ ਛੱਡ ਕੇ ਭੱਜਣ ਤੋਂ ਬਾਅਦ ਸਾਨੂੰ ਅੱਠ ਉਸ ਨੂੰ ਅਗਸਤ ਨੂੰ ਮੁੰਡਾ ਭੱਜ ਗਿਆ ਜੀ ਇਹ।
ਹੂੰ
ਸਾਨੂੰ ਬੇਟੀ ਨੇ ਦੱਸਿਆ ਬਾਰਾਂ ਅਗਸਤ ਨੂੰ ਜੀ, ਗਿਆਰਾਂ ਬਾਰਾਂ ਅਗਸਤ ਦੀ ਰਾਤ ਨੂੰ ਜੀ।
ਹੂੰ
ਕਹਿੰਦੇ ਵੀ ਮੇਰਾ ਨੰਬਰ ਬਲੌਕ ਚਲਾ ਰੱਖਿਆ ਹੈਗਾ।
ਹੂੰ
ਮੈਂ ਮੇਰੀ ਮੰਮੀ ਨੂੰ ਫੋਨ ਕਰਿਆ ਸੀ ਸੱਸ ਨੂੰ, ਵੀ ਉਹਨੂੰ ਕਿਹਾ ਵੀ ਲਵਪ੍ਰੀਤ ਮੰਮੀ ਮੈਂ ਸ਼ਿਫਟ ਤੇ ਗਈ ਹੋਈ ਸੀ, ਵੀ ਜਦੋਂ ਆਈ ਆਂ ਵੀ ਸ਼ਿਫਟ ਤੋਂ ਵੀ ਘਰੇ ਨਹੀਂ ਸੀ, ਵੀ ਭੱਜ ਗਿਆ। ਇੱਕ ਦਿਨ ਪਹਿਲਾਂ ਉਹਨੇ ਟੇਚੀ ਬੈਗ ਸਾਰਾ ਕੁਝ ਪੈਕ ਕਰ ਲਿਆ ਤੇ ਮੈਨੂੰ ਕਿਹਾ ਤੇ ਮੈਂ ਤਾਂ ਜਾਊਂਗਾ।
ਮੈਂ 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 ਤੁਹਾਡੀ ਗੱਲ ਮੈਂ ਤੁਹਾਡੀ ਗੱਲ ਚਤਵਿੰਦਰ ਜੀ ਮੈਂ ਇਦਾਂ ਹੀ ਕੰਟੀਨਿਊ ਕਰਦਾ, ਪਰ ਫੌਜੀ ਸਾਹਿਬ ਤੁਸੀਂ ਵੀ ਲਾਈਨ ਤੇ ਹੋ। ਮੈਂ ਤੁਹਾਨੂੰ ਪੁੱਛਿਆ ਕਿ ਫੌਜੀ ਸਾਹਿਬ ਕਿਤੇ ਐਂ ਤਾਂ ਨਹੀਂ ਮੁੰਡਾ ਮੈਨੂੰ ਸ਼ਕਲੋਂ ਕਮਜ਼ੋਰਾ ਜਿਹਾ ਲੱਗਦਾ ਵੀ ਨਸ਼ਾ ਪੱਤਾ ਕਰਦਾ ਹੋਵੇ?
ਹਾਂਜੀ
ਜਿਹੜੇ ਮੁੰਡੇ ਨੂੰ ਜਾਂਦੇ ਨੂੰ ਉੱਥੇ ਜਾ ਕੇ ਤੋੜ ਲੱਗੀ ਤੇ ਉਹ ਤੁਹਾਨੂੰ ਪਤਾ ਹੀ ਹੋਣਾ ਕੁਛ ਤਾਂ।
ਸਰ ਦੇਖੋ, ਹਾਂਜੀ ਸਰ, ਬਿਲਕੁਲ ਵੀ ਕੋਈ ਨਸ਼ਾ ਨਹੀਂ ਕਰਦਾ ਸੀਗਾ। ਚਲੋ ਇਹ ਤਾਂ ਹੁਣ ਜੋ ਵੀ ਮਰਜ਼ੀ ਆ, ਜੋ ਮਰਜ਼ੀ ਕਹਿੰਦੇ। ਦੇਖੋ ਸਰ, ਅਸੀਂ ਇੱਥੇ ਬੈਠੇ ਹਾਂ, ਅਸੀਂ ਤੁਹਾਨੂੰ ਐਵੇਂ ਕਹਿੰਦੇ।
ਠੀਕ ਆ ਠੀਕ ਆ ਫੌਜੀ ਸਾਹਿਬ, ਆਪਾਂ ਮੈਂ ਜਿੰਨਾ ਪੁੱਛਿਆ ਉਹਨਾਂ ਦੱਸੋ, ਕਿਉਂਕਿ ਪਹਿਲਾਂ ਤੁਹਾਨੂੰ ਸਮਾਂ ਦਿੱਤਾ, ਸਮਾਂ ਆਪਣੇ ਕੋਲੇ <coughs> ਘੱਟ ਆ। ਕੀ ਕਹਿੰਦੇ ਹੋ ਹੁਣ ਵੀਰੇ ਤੁਸੀਂ? ਚਤਵਿੰਦਰ ਅੱਗੇ ਕੀ ਬਣੀ ਗੱਲ?
ਤੇ ਵੀਰ ਜੀ ਦੇਖੋ ਇਹ ਨਸ਼ਾ ਕਰਦਾ ਸੀ, ਕੁੜੀ ਦਾ ਗਲ ਵੀ ਘੋਟਿਆ ਜੀ ਇਹਨੇ, ਲੱਤ ਬਾਂਹ ਤੇ ਵੀ ਸੱਟਾਂ ਮਾਰੀਆਂ। ਸ਼ਿਫਟ ਤੋਂ ਜਿੰਨੇ ਕੁੜੀ ਨੌਕਰੀ ਕਰਦੀ, ਜੋ ਜੋ ਵੀ ਕੰਮ ਮਿਲਦਾ ਸੀ ਕੁੜੀ ਦਾ, ਜੋ ਕੁੜੀ ਕੰਮ ਤੇ ਗਈ ਹੁੰਦੀ ਤੇ ਕੁੜੀ ਦਾ ਚੈੱਕ ਆਉਂਦਾ ਜੀ, ਤੁਹਾਨੂੰ ਪਤਾ ਕੈਨੇਡਾ 'ਚ ਰੂਲ ਨੇਗੇ।
ਹੂੰ ਹੂੰ
ਇਹ ਆਪਦੇ ਮੋਬਾਈਲ ਤੇ ਸਕੈਨ ਕਰਕੇ ਆਪਦੇ ਅਕਾਊਂਟ 'ਚ ਪਾ ਲੈਂਦਾ ਤੇ ਜੀ ਕੁੜੀ ਨੂੰ ਇਹਦੇ ਗਰੋਸਰੀ ਜੋਗੀ ਪੈਸੇ ਦਿੰਦਾ ਸੀ ਜੀ, ਵੀ ਹੋਰ ਉਹਨੂੰ ਦਸ ਪੈਸੇ ਨਹੀਂ ਦਿੰਦਾ ਸੀ ਕਿਰਾਏ ਜੋਗੇ ਜਮਾ ਜੀ। ਜਿੰਨੇ ਵੀ ਕੁੜੀ ਤਨਖਾਹ ਆਉਂਦੀ ਸਾਰੀ ਆਪਦੇ ਅਕਾਊਂਟ 'ਚ ਪਾਉਂਦੇ।
ਨਹੀਂ ਪਰ ਕੁੜੀ ਦਾ ਚੈੱਕ ਆਪਦੇ
ਇਹ ਵਿਹਲਾ ਸੀ ਜਿਹਨੂੰ ਕੰਮ ਨਹੀਂ, ਕੁੜੀ ਨੇ ਆਪਦੇ ਨਾਂ ਤੇ ਕੰਮ ਵੀ ਦਵਾਏ ਜੀ ਇਹਨੂੰ।
ਨਹੀਂ, ਕੁੜੀ ਦਾ ਚੈੱਕ ਤਾਂ ਆਪਦੇ ਖਾਤੇ 'ਚ ਨਹੀਂ ਪਾ ਸਕਦਾ ਇਹ
ਕੁੜੀ ਨੇ ਜਦੋਂ ਇਹਨੇ ਕੰਮ ਦਵਾਏ ਹੈ ਜੀ, ਇਹ ਪਤਾ ਨਹੀਂ ਜੀ ਕਿਵੇਂ ਆਪਦੇ ਕੁੜੀ ਦਾ ਚੈੱਕ ਇਹ ਆਪਦੇ ਖਾਤੇ 'ਚ ਅਕਾਊਂਟ 'ਚ ਲਾ ਲੈਂਦਾ ਜੀ, ਮੋਬਾਈਲ ਮੂਲ ਤੇ ਮੈਨੂੰ ਨਹੀਂ ਪਤਾ ਕਿਵੇਂ ਸਕੈਨ ਹੁਣ।
ਕੁੜੀ ਦਾ। ਮੈਂ ਮੈਂ ਸਮਝ ਗਿਆ। ਮੈਂ ਮੈਂ ਚਤਵਿੰਦਰ ਜੀ ਤੁਹਾਡੇ ਚਤਵਿੰਦਰ ਜੀ ਤੁਹਾਡੇ ਤਿੰਨ ਧੀਆਂ, ਤੁਹਾਡੇ ਨਾਲ ਸਾਨੂੰ ਵੀਰੇ ਬਹੁਤ ਹਮਦਰਦੀ ਆ, ਪਰ ਮੇਰੀ ਇੱਕ ਬੇਨਤੀ ਮੰਨੋਗੇ?
ਹਾਂਜੀ ਹਾਂਜੀ
ਤੁਸੀਂ ਦੱਸ ਰਹੇ ਹੋ ਸਾਰਾ ਕੁਝ, ਮੈਂ ਸਮਝਦਾ, ਮੇਰੀ ਗੱਲ ਕਰਾਉਂਗੇ ਅਰਸ਼ ਨਾਲ? ਉਹ ਵਿਚਾਰੀ ਮੈਨੂੰ WhatsApp ਤੇ ਮੈਸੇਜ ਕਰਕੇ ਸਾਰਾ ਕੁਝ ਦੱਸ ਰਹੀ ਆ।
ਤੁਸੀਂ ਫੋਨ ਲਾ ਲਓ ਜੀ, ਅਰਸ਼ ਨੂੰ ਫੋਨ ਲਾ ਲਓ ਜੀ, ਮੈਂ ਮੇਰੇ ਨਾਲ ਗੱਲ ਕਰ ਲਓ ਤੁਸੀਂ। ਜਿਹੜਾ ਇਹ ਲਾਈਫ ਉਹਨਾਂ ਨੇ ਪਹਿਲ ਕਰੀ ਜੀ ਸਾਡੇ ਨਾਲ, ਚਾਰ ਦਿਨ ਪਹਿਲਾਂ ਸਾਡਾ ਰਾਜੀ ਬੰਦਾ ਹੋ ਗਿਆ ਜੀ ਐਨ ਆਰ I ਥਾਣੇ 'ਚ ਭਵਾਨੀ ਸੰਗਰੂਰ ਜੀ।
ਅਰਸ਼ ਕਿੱਥੇ ਆ ਜੀ ਇਸ ਵੇਲੇ?
ਹੈ ਜੀ।
ਅਰਸ਼ ਕਿੱਥੇ ਹੈ ਇਸ ਵੇਲੇ?
ਹੈਲੋ, ਤੇ ਮੈਂ ਕਿਹਾ ਚਾਰ ਦਿਨ ਪਹਿਲਾਂ ਜੀ ਸਾਡਾ ਰਾਜੀ ਬੰਦਾ ਹੋਇਆ, ਮੈਂ ਤੁਹਾਨੂੰ ਡਾਕੂਮੈਂਟ ਭੇਜਦਾ ਜੀ, ਦੋ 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 ਮੈਂ ਡਾਕੂਮੈਂਟ ਭੇਜਦਾ ਤੁਹਾਨੂੰ।
ਅਰਸ਼ ਕਿੱਥੇ ਹੈ ਜੀ? ਹੂੰ ਮੈਨੂੰ ਤੁਸੀਂ ਆ ਕਈ ਕੁਝ ਭੇਜ ਵੀ ਚੁੱਕੇ ਹੋ ਤੇ ਭੇਜੀ ਜਾਣੇ ਵੀ ਹੋ ਜੀ ਨਾਲ ਨਾਲ, ਪਰ ਮੈਂ ਤੁਹਾਨੂੰ ਪੁੱਛਦਾ ਜੀ ਬੇਟੀ ਕਿੱਥੇ ਹੈ ਇਸ ਵੇਲੇ?
ਹਾਂ, ਬੇਟੀ ਆ ਤੁਹਾਨੂੰ ਫੋਨ ਕਰ ਰਹੀ ਹੈ ਜੀ, ਬੇਟੀ ਤੁਹਾਡੇ ਨਾਲ ਤੁਸੀਂ ਗੱਲ ਕਰੋ, ਬੇਟੀ ਨੂੰ ਪੁੱਛ ਲਓ ਕਿੱਥੇ ਆ।
ਮੈਂ ਲਾ ਰਿਹਾ ਜੀ ਹੁਣ ਚੱਕੇ ਵੀ ਫੋਨ।
ਕੋਈ ਨਾ ਜੀ। ਤੇ
ਅੱਛਾ, ਤੁਹਾਡਾ ਰਾਜੀਨਾਮਾ ਹੁਣ ਕੀ ਹੋਇਆ ਜੀ?
ਰਾਜੀਨਾਮਾ ਸਾਡਾ ਰਾਜੀਨਾਮਾ ਹੋ ਗਿਆ ਵੀ ਇਹ ਕਹਿੰਦੇ ਵੀ ਸਾਡਾ ਵੀਜ਼ਾ ਵਧਾ ਦਿਓ ਜੀ। ਅਸੀਂ ਆਖਿਆ ਵੀ ਵੀਜ਼ਾ ਤੁਹਾਡਾ ਵਧਾ ਦਾਂਗੇ, ਕੋਈ ਗੱਲ ਨਹੀਂ, ਵੀਜ਼ਾ ਅਸੀਂ ਵਧਾ ਸਕਦੇ, ਅਸੀਂ ਜਵਾਬ ਹੀ ਨਹੀਂ ਦਿੱਤਾ ਜੀ ਵੀਜ਼ਾ ਵਧਾਉਣ ਤੋਂ। ਜਦੋਂ ਮੁੰਡਾ ਭੱਜਿਆ ਜੀ, ਮੈਂ ਇਹਦੇ ਪੰਦਰਾਂ ਦਿਨ ਬਾਪ ਦੀਆਂ ਮਿੰਨਤਾਂ ਕਰੀਆਂ ਜੀ, ਮੈਂ ਕਿਹਾ ਮੈਂ ਤੇਰੇ ਪੈਰੀਂ ਹੱਥ ਲਾ ਲੈਣਾ ਵੀ ਤੂੰ ਮੁੰਡੇ ਨੂੰ ਬੁਲਾ ਲੈ, ਵੀ ਕੰਮ ਵੱਧ ਜੂਗਾ, ਕੰਮ ਵੱਧ ਜੂਗੀ, ਭਾਈ ਕੁੜੀ ਟੈਨਸ਼ਨ ਕਰ ਰਹੀ ਹੈਗੀ।
ਹੂੰ ਹੂੰ ਹੂੰ
ਵੀ ਇਹ ਕਹਿੰਦਾ ਵੀ ਜਿਹੜਾ ਕੁਛ ਹੋਣਾ ਉਹ ਤਾਂ ਹੋਊਗਾ, ਵੀ ਅਸੀਂ ਮੁੰਡੇ ਨੂੰ ਨਹੀਂ ਬੁਲਾਉਂਦੇ ਹੈਗੇ, ਵੀ ਉਹ ਤਾਂ ਹੁਣ ਵਗ ਗਿਆ, ਆਪੇ ਆ ਜਾਊਗਾ ਆਪਦੇ ਯਾਰ ਦੋਸਤਾਂ ਕੋਲੇ। ਅਸੀਂ ਆਖਿਆ ਵੀ ਕੁੜੀ ਇਕੱਲੀ ਆ ਜੀ ਘਰੇ, ਦੇਖੋ ਟੈਨਸ਼ਨ ਕਰ ਰਹੀ ਆ, ਉਹਦੀ ਜ਼ਿੰਮੇਵਾਰੀ ਆ, ਉਹ ਹਜੇ ਉਹ ਆਪਦੀ ਜ਼ਿੰਮੇਵਾਰੀ ਤੇ ਲੈ ਕੇ ਆਈ ਹੈਗੀ।
ਹੂੰ ਹੂੰ
ਵੀ ਫਿਰ ਜੇ ਉਹਨਾਂ ਨੇ ਜਿਵੇਂ ਹੁਣ ਉਹ ਨਸ਼ਾ ਕਰਦਾ, ਗੱਡੀ ਲੈ ਕੇ ਭੱਜ ਗਿਆ, ਗੱਡੀ ਕੁੜੀ ਦੇ ਨਾਂ ਤੇ ਗਈ, ਕੁੜੀ ਨੇ ਕਲੇਸ਼ ਕਰਕੇ ਕੁੜੀ ਤੋਂ ਗੱਡੀ ਲੈਤੀ ਹੈ ਜੀ ਇਹਨੇ, ਵੀ ਕੁੜੀ ਤੇ ਐਕਸ਼ਨ ਆਊ, ਕੁੜੀ ਜੇਲ੍ਹ 'ਚ ਜਾਊਗੀ ਫਿਰ।
ਹੂੰ ਆਹ ਤਾਂ ਅਸੀਂ ਫੋਟੋਆਂ ਦਿਖਾ ਰਹੇ ਹਾਂ ਕਿ ਕੁੜੀ ਦੀਆਂ ਕਿਵੇਂ ਜੇਬਾਂ ਫਰੋਲੀ ਜਾਂਦਾ ਹੈਗਾ। ਤੇ
ਹਾਂ ਜੀ ਹਾਂ, ਇਹ ਨਸ਼ੇ ਨਸ਼ੇੜੀ ਆ ਜੀ, ਤੁਸੀਂ ਦੇਖੋ, ਤੁਸੀਂ ਨਸ਼ੇ ਨਸ਼ੇ ਵਾਲੀ ਵੀਡੀਓ ਵੀ ਭੇਜੀ, ਰਾਤ ਨੂੰ ਢਾਈ ਵਜੇ ਇਹ ਨਸ਼ਾ ਕਰਨ ਗਿਆ ਜੀ, ਕੁੜੀ ਨੇ ਉਹ ਰਿਕਾਰਡਿੰਗ ਵੀ ਭੇਜੀ ਹੈ ਜੀ ਸਾਨੂੰ ਇਹਦੇ ਮੋਬਾਈਲ 'ਚੋਂ। ਵੀ ਤੁਸੀਂ ਸੱਚ ਨੂੰ ਸੱਚ ਦਿਖਾਓ ਜੀ, ਇਹ ਨਾ ਹੋਵੇ ਵੀ ਗਲਤ ਦਿਖਾ ਦੋ। ਮੈਂ ਤੁਹਾਨੂੰ ਇੰਨੀ ਕੁ ਰਿਕਵੈਸਟ ਕਰਦਾ, ਮੇਰੇ ਤਿੰਨ ਕੁੜੀਆਂ ਨੇ ਜੀ।
ਨਹੀਂ, ਤੁਸੀਂ ਤੁਸੀਂ ਚਤਵਿੰਦਰ ਜੀ, ਚਤਵਿੰਦਰ ਜੀ ਇਹ ਤਾਂ ਮੰਨਦੇ ਹੋ ਤੁਸੀਂ ਸਾਨੂੰ ਜੋ ਭੇਜਿਆ ਅਸੀਂ ਦਿਖਾ ਰਹੇ ਹਾਂ ਨਾ,
ਹਾਂ ਜੀ, ਮੈਂ ਤਾਂ ਦੇਖ ਨਹੀਂ ਰਿਹਾ ਜੀ, ਮੈਂ ਤਾਂ ਤੁਹਾਡੇ ਨਾਲ ਹੁਣ ਗੱਲ ਕਰਨ ਲੱਗਿਆ, ਦੇਖ ਕੇ ਮੈਨੂੰ ਪਤਾ ਲੱਗਿਆ ਜੀ ਕਿਸੇ ਦਾ ਫੋਨ ਆਇਆ ਸੀਗਾ।
ਤੁਹਾਡੀ ਸੁਣ ਤਾਂ ਰਹੇ ਨਾ, ਜੋ ਤੁਸੀਂ ਦੱਸ ਰਹੇ ਹੋ ਅਸੀਂ ਸੁਣ ਤਾਂ ਰਹੇ ਹਾਂ ਨਾ।
ਮੈਂ ਸੌਂ ਗਿਆ ਸੀ ਜੀ, ਮੈਂ ਸੌਂ ਗਿਆ ਸੀ। ਅਸੀਂ ਤਾਂ ਸੱਤ ਵਜੇ ਪੈ ਨਾਲੇ ਬੰਦਾ ਜੀ ਬੈਸ ਨੂੰ ਵਿਆਹ ਜਾਂਦੇ, ਨਾ ਅਸੀਂ ਝੂਠ ਬੋਲੀਏ, ਨਾ ਸਾਨੂੰ ਬੋਲਣ ਦੀ ਲੋੜ ਹੈ। ਸ਼ਰਾਬੀ ਬੰਦਾ ਮਗਜ ਮਾਰੀ ਜਾਂਦਾ, ਦੇਖੋ ਉਹਦਾ ਕੋਈ ਫਾਇਦਾ ਨਹੀਂ ਜੀ। ਅਸੀਂ ਸਭ ਤੋਂ ਵੱਡਾ ਗੁਰੂ ਸਾਡਾ ਵਿਆਹ ਜੀ, ਅਸੀਂ ਵਿਆਹ ਜਾਂਦੇ ਹਾਂ, ਨਾ ਅਸੀਂ ਕੁਛ ਖਾਈਏ ਨਾ ਪੀਏ।
ਦੇਖ ਲਓ ਗੁਰੂ ਐਡੇ ਗੁਰੂ ਨੂੰ ਮੰਨ ਕੇ ਤੂੰ ਝੂਠ ਮਾਰ ਰਿਹਾ।
ਹੁਣ ਫਿਰ ਤੁਹਾਡਾ ਕੀ ਰਾਜੀਨਾਮਾ ਹੋ ਗਿਆ ਤੇ ਕੀ ਤੁਸੀਂ?
ਹੈਲੋ, ਰਾਜੀਨਾਮਾ ਹੋਇਆ ਤੁਹਾਨੂੰ ਮੈਂ ਭੇਜ, ਮੈਂ ਤੁਹਾਨੂੰ ਦੱਸਿਆ ਵੀ ਰਾਜੀਨਾਮੇ ਦੇ ਵਿੱਚ ਇਹੀ ਲਿਖਿਆ ਗਿਆ ਵੀ ਜੀ ਅਸੀਂ ਵੀ ਇਹ ਆਪਦੇ ਪਰਿਵਾਰ ਦਾ ਆਪ ਜ਼ਿੰਮੇਦਾਰ ਆ ਜੀ, ਆਪਦੇ ਮੁੰਡੇ ਦਾ, ਆਪਦੇ ਪਰਿਵਾਰ ਦਾ, ਅਸੀਂ ਆਪਦੇ ਪਰਿਵਾਰ ਦੇ ਆਪ ਜ਼ਿੰਮੇਦਾਰ ਆ ਜੀ। ਵੀ ਇਹਦੇ ਮੁੰਡੇ ਦਾ ਵੀਜ਼ਾ ਅਸੀਂ ਲਾਵਾਂਗੇ ਜੀ, ਖਰਚਾ ਇਹ ਕਰੂਗਾ ਤੇ ਉਸ ਤੋਂ ਬਾਅਦ ਸਾਨੂੰ ਤਲਾਕ ਦੇ ਦੂਗਾ ਜੀ। ਇਹ ਰਾਜੀਨਾਮੇ 'ਚ ਲਿਖਿਆ ਗਿਆ ਜੀ, ਇਹ ਪੰਚਾਇਤੀ ਰਾਜੀਨਾਮਾ ਐਨ ਆਰ ਆਈ ਥਾਣੇ 'ਚ ਹੋਇਆ।
ਇਸ ਦਾ ਕੁਛ ਨਹੀਂ।
ਹੂੰ ਹੂੰ
ਹਾਂ ਜੀ, ਇਹ ਤੁਹਾਨੂੰ ਮੈਂ ਫੋਟੋਆਂ ਵੀਡੀਓ ਭੇਜ ਪਾ ਲੈਣਾ ਜੀ, ਭੇਜ ਦੇਣਾ ਪੰਚਾਇਤੀ ਰਾਜੀਨਾਮੇ ਦੀਆਂ, ਪਿੰਡ ਦੇ ਪੰਚਾਇਤ ਦੀਆਂ, ਨੰਬਰਦਾਰਾਂ ਦੀਆਂ, ਸਾਰਿਆਂ ਦੇ ਸਾਈਨ ਹੋਏ ਨੇ ਜੀ।
ਹੂੰ
ਵੀ ਕਿਸੇ ਨੇ ਪਹਿਲ ਨਹੀਂ ਕਰਨੀ, ਤੁਹਾਡੇ ਬੱਚੇ ਸੈੱਟ ਨੇ, ਉਹਨਾਂ ਨੂੰ ਆਪ ਤੋਂ ਆਪ ਦਾ ਕੰਮ ਕਰਨ ਦਿਓ, ਕਿਸੇ ਨੇ ਲਵੇ ਨਹੀਂ ਆਉਣੇ।
ਹੂੰ
ਇਹ ਕਹੀ ਜਾਂਦੇ ਨੇ ਕੁੜੀ ਨੇ ਵਿਆਹ ਕਰਾ ਲਿਆ, ਐਂ ਕਰਾ ਲਿਆ, ਇਹਨਾਂ ਨੂੰ ਆਖੇ ਪ੍ਰੂਫ ਦਿਓ ਸਾਨੂੰ, ਇੱਕ ਵੀ ਕੋਈ ਫੋਟੋ ਦਿਖਾਓ ਜੇ ਸਾਡੀ ਕੁੜੀ 'ਚ ਕੋਈ ਕਸੂਰ ਹੈਗਾ, ਅਸੀਂ ਉਸੇ ਟਾਈਮ ਜੋ ਸਾਨੂੰ ਸਜ਼ਾ ਲਾਵਾਂਗੇ ਉਸ ਸਾਨੂੰ ਮਨਜ਼ੂਰ ਹੈ।
ਹੂੰ ਚਤਵਿੰਦਰ ਜੀ, ਚਤਵਿੰਦਰ ਜੀ ਲਾਈਨ ਤੇ ਬਣੇ ਰਹੋ।
ਹੈਲੋ,
ਅਰਸ਼ ਮੇਰੇ ਨਾਲ ਲਾਈਨ ਤੇ ਆ ਚੁੱਕੀ। ਅਰਸ਼, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਅਰਸ਼, ਇਸ ਵੇਲੇ ਕਿੱਥੋਂ ਗੱਲ ਕਰ ਰਹੇ ਹੋ?
ਸਰ, ਮੈਂ ਇਸ ਟਾਈਮ ਅੰਟਾਰੀਓ ਵਿੱਚ ਹਾਂ, ਬਟ I can't disclose.